ਲੈ ਵੀ ਉਧਰੋਂ ਤਾਂ ਬਾਬੇ ਜਸਵਿੰਦਰ ਭੱਲੇ ਦੀ ਮੌਤ ਹੋ ਜੋ ਸੀਗੀ, ਹੈਨਾ? ਤੇ ਆਹ ਦੇਖੋ, ਇੱਥੇ ਤਾਂ ਆਈ ਦਵਾ ਸੱਟ, ਇਸ ਤੋਂ ਬਾਅਦ ਇਹਨੇ ਕੀ ਕੀਤਾ ਤੁਹਾਨੂੰ ਦਿਖਾਣੇ। ਇਹ ਚਲ ਗਈ ਆਰਾਮ ਨਾਲ, ਇਹਨੇ ਚੱਕਿਆ ਆਪਣਾ, ਉਸ ਤੋਂ ਬਾਅਦ ਫਿਲਮ ਫੇਅਰ ਅਵਾਰਡ ਤੇ ਉੱਥੇ ਠੁਮਕੇ ਲਾਣ ਲੱਗ ਪਈ। ਬਈ ਲੋਕਾਂ ਨੇ ਬੜਾ ਬੁਰਾ ਮਨਾਇਆ, ਤੁਹਾਨੂੰ ਦਿਖਾਉਣਾ ਮੈਂ। ਆਹ ਦੇਖੋ, ਅਵਾਰਡ ਲੈਣ ਤੋਂ ਬਾਅਦ ਕਿਵੇਂ ਖੁਸ਼ੀ ਮਨਾਉਂਦੀ ਫਿਰਦੀ ਆ। ਵੀ ਇਹ ਅਵਾਰਡ ਕਿਹੜੇ ਮੁੜ ਕੇ ਮਿਲਣੇ ਨਹੀਂ, ਹੈ ਨਾ? ਜਿੱਥੇ ਕਿ ਤੁਹਾਨੂੰ ਮੈਂ ਦੱਸਦਾ ਆ, ਗਿੱਪੀ ਗਰੇਵਾਲ, ਗੁਰਪ੍ਰੀਤ ਘੁੱਗੀ, ਇਹ ਬਿਲਕੁਲ ਅਵਾਰਡ ਨਹੀਂ ਲੈਣਗੇ। ਇਹਨਾਂ ਨੂੰ 6-7 ਅਵਾਰਡ ਮਿਲਣੇ ਸੀ ਇਹਨਾਂ ਦੀ ਫਿਲਮ ਤੇ।
ਪਰ ਇਹਨਾਂ ਨੇ ਸੋਚਿਆ ਵੀ ਸਾਡੇ ਨਾਲ ਫਿਲਮਾਂ ਕਰਦਾ ਰਿਹਾ ਜਸਵਿੰਦਰ ਭੱਲਾ, ਇਹ ਉਹਨਾਂ ਨੇ ਅੰਤਿਮ ਸੰਸਕਾਰ ਦੀਆਂ ਸਾਰੀਆਂ ਰਸਮਾਂ ਨਿਭਾਈਆਂ ਘੁੱਗੀ ਨੇ ਤੇ ਗਿੱਪੀ ਗਰੇਵਾਲ ਨੇ। ਬਸ ਆਹ ਜਿਹੜੀ ਦੋਸਤੀ ਸੀਗੀ, ਇਹ ਦੋਸਤੀ ਕਰਕੇ ਇੰਨਾ ਕੁ ਫਰਜ਼ ਨਿਭਾਇਆ ਇਹਨਾਂ ਨੇ।
ਹੁਣ ਸਿਫਤਾਂ ਕਰ ਰਹੇ ਆ ਗਿੱਪੀ ਗਰੇਵਾਲ, ਗੁਰਪ੍ਰੀਤ ਘੁੱਗੀ ਦੀਆਂ, ਵੀ ਇਹਨਾਂ ਦੀ 6-7 ਅਵਾਰਡ ਵੀ ਮਿਲਣੇ ਸੀਗੇ, ਫਿਰ ਵੀ ਨਹੀਂ ਗਏ।
ਤੇ ਆਹ ਨੀਰੂ ਬਾਜਵਾ
ਫਿਰਦੀ ਸੀਗੀ ਤੇ ਇਹਨੇ ਜੀ ਐਨ ਹੁਣ ਸਾਰੇ ਲੋਕ ਮਾੜਾ ਵੀ ਇਹਨੂੰ ਹੀ ਬੋਲ ਰਹੇ ਆ, ਕਹਿੰਦੇ ਕੋਈ ਖਰਾ ਕੰਮ ਥੋੜੋ ਕੀਤਾ ਇਹਨੇ, ਨਾਲੇ ਇਹ ਕੋਈ ਕੰਮ ਖਰਾ ਥੋੜੋ ਹੁੰਦਾ ਆ।